ਵੱਡੇ ਵੱਡੇ ਗੱਪ ਕੌਣ ਮਾਰ ਰਿਹਾ? ਇਹ ਮਾਰ ਰਿਹਾ ਗੋਦੀ ਮੀਡੀਆ। ਕਰਾਚੀ ਤੇ ਆਜ ਤੱਕ ਵਾਲਿਆਂ ਦਾ ਕਬਜ਼ਾ ਹੋ ਗਿਆ, ਇਸਲਾਮਾਬਾਦ ਤੇ ਜੀ ਨਿਊਜ਼ ਵਾਲਿਆਂ ਦਾ ਕਬਜ਼ਾ ਹੋ ਗਿਆ। ਇਹ ਸਭ ਤੋਂ ਵੱਡੇ ਗਪੌੜਗੇ, ਸਭ ਤੋਂ ਵੱਡੇ ਫੁਕਰੇ, ਝੂਠ ਮਾਰਨ ਵਾਲੇ, ਇਹ ਏਸੀ ਰੂਮਾਂ 'ਚ ਬੈਠਾ ਗੋਦੀ ਮੀਡੀਆ। ਆਪ ਜਹਾਜ਼ ਦੇ ਉੱਤੇ ਬੈਠਣਗੇ, ਕਰਾਚੀ ਕਬਜ਼ੇ 'ਚ ਲੈ ਲਿਆ। ਗੋਦੀ ਮੀਡੀਆ ਗੱਪ ਹੀ ਬਹੁਤ ਵੱਡੇ ਸੁਣਾ ਰਿਹਾ ਹੈ। ਇਹ ਯੁੱਧ ਤੋਂ ਬਚਣਾ ਤੇ ਟੀਵੀ ਬੰਦ ਕਰ ਦਿਓ ਮਿੱਤਰੋ। ਪਰ ਏਸੀ ਰੂਮਾਂ 'ਚ ਵੱਡੇ ਵੱਡੇ ਚੈਨਲ ਚਲਾਉਣ ਵਾਲਿਆਂ ਤੇ ਕਦੋਂ ਕਾਰਵਾਈ ਹੋਊ? ਗੱਪ ਗੱਪ ਗੱਪ, ਵੱਡੇ ਵੱਡੇ ਗੱਪ ਕੌਣ ਮਾਰ ਰਿਹਾ? ਇਹ ਮਾਰ ਰਿਹਾ ਗੋਦੀ ਮੀਡੀਆ। ਮੈਨੂੰ ਲੱਗਦਾ ਉਦਾਂ ਯੁੱਧ ਹਜੇ ਸ਼ੁਰੂ ਨਹੀਂ ਹੋਇਆ, ਜਿੰਨਾ ਏਸੀ ਵਾਲੇ ਕਮਰਿਆਂ 'ਚ ਬੈਠ ਕੇ ਇਹ ਗੋਦੀ ਮੀਡੀਆ ਦੇ ਰਿਪੋਰਟਰ ਬਣਾ ਰਹੇ ਨੇ। ਤੁਹਾਨੂੰ ਇੱਕ ਗੱਲ ਮੈਂ ਦੱਸ ਦੇਵਾਂ, ਕਰਾਚੀ ਤੇ ਕਬਜ਼ਾ ਹੋ ਗਿਆ, ਇਸਲਾਮਾਬਾਦ ਤੇ ਕਬਜ਼ਾ ਹੋ ਗਿਆ, ਲਾਹੌਰ ਤੇ ਕਬਜ਼ਾ ਹੋ ਗਿਆ, ਰਾਵਲਪਿੰਡੀ ਤੇ ਕਬਜ਼ਾ ਹੋ ਗਿਆ, ਸਿੰਧ ਤੇ ਕਬਜ਼ਾ ਹੋ ਗਿਆ। ਇਹ ਸਾਡੀ ਭਾਰਤੀ ਫੌਜ ਨੇ ਕਬਜ਼ਾ ਨਹੀਂ ਕੀਤਾ, ਕਿਉਂਕਿ ਆਰਮੀ ਸਾਡੀ ਕਦੇ ਵੀ ਪਹਿਲ ਨਹੀਂ ਕਰਦੀ, ਪਰ ਦੁਸ਼ਮਣ ਨੂੰ ਮੂੰਹ ਤੋੜ ਜਵਾਬ ਜ਼ਰੂਰ ਦਿੰਦੀ ਆ। ਇਹ ਕਬਜ਼ਾ ਕਿਹਦਾ ਹੁੰਦਾ? ਕਰਾਚੀ ਤੇ ਆਜ ਤੱਕ ਵਾਲਿਆਂ ਦਾ ਕਬਜ਼ਾ ਹੋ ਗਿਆ, ਇਸਲਾਮਾਬਾਦ ਤੇ ਜੀ ਨਿਊਜ਼ ਵਾਲਿਆਂ ਦਾ ਕਬਜ਼ਾ ਹੋ ਗਿਆ, ਲਾਹੌਰ ਤੇ ABP ਵਾਲਿਆਂ ਦਾ ਕਬਜ਼ਾ ਹੋ ਗਿਆ, ਰਾਵਲਪਿੰਡੀ ਤੇ ਰੀਪਬਲਿਕ ਵਾਲਿਆਂ ਦਾ ਕਬਜ਼ਾ ਹੋ ਗਿਆ ਤੇ ਸਿੰਧ ਤੇ TV9 channel ਵਾਲਿਆਂ ਦਾ ਕਬਜ਼ਾ ਹੋ ਗਿਆ। ਇਹ ਸਭ ਤੋਂ ਵੱਡੇ ਗਪੌੜਗੇ, ਸਭ ਤੋਂ ਵੱਡੇ ਫੁਕਰੇ, ਝੂਠ ਮਾਰਨ ਵਾਲੇ, ਇਹ ਏਸੀ ਰੂਮਾਂ 'ਚ ਬੈਠਾ ਗੋਦੀ ਮੀਡੀਆ ਖਬਰ ਚਲਾਊਗਾ, ਆਪ ਜਹਾਜ਼ ਦੇ ਉੱਤੇ ਬੈਠਣਗੇ, ਕਰਾਚੀ ਕਬਜ਼ੇ 'ਚ ਲੈ ਲਿਆ, ਆਹ ਕਰਤਾ, ਆਹ ਕਰਤਾ। ਵੇਖੋ, ਪਾਕਿਸਤਾਨ ਦੇ ਵੱਲੋਂ ਮਿਸਾਈਲਾਂ ਛੱਡੀਆਂ ਜਾ ਰਹੀਆਂ ਨੇ, ਪੰਜਾਬ ਦੇ ਵਿੱਚ ਕਿੰਨੇ ਥਾਵਾਂ ਤੇ ਛੱਡੀਆਂ ਗਈਆਂ, ਉਹਨਾਂ ਦਾ ਜਿਹੜਾ ਜਵਾਬ ਆ S-400 ਦੇ ਵੱਲੋਂ, ਭਾਰਤੀ ਫੌਜ ਦੇ ਵੱਲੋਂ ਦਿੱਤਾ ਜਾ ਰਿਹਾ। ਜਿਹੜੀ ਗੋਲਾਬਾਰੀ ਪਾਕਿਸਤਾਨ ਕਰ ਰਿਹਾ ਹੈ, ਉਹਦਾ ਜਵਾਬ ਵੀ ਦਿੱਤਾ ਜਾ ਰਿਹਾ ਹੈ। ਪਰ ਮੈਂ ਕਹਿੰਦਾ ਬੜੇ ਸਲੀਕੇ ਦੇ ਨਾਲ ਜਿਹੜੀ ਸਾਡੀ ਆਰਮੀ ਹੈ ਉਹ ਆਪਣਾ ਕੰਮ ਕਰ ਰਹੀ ਆ ਤੇ ਟਾਈਮ ਟਾਈਮ ਤੇ ਜਿਹੜੀ ਫੌਜ ਹੈ ਉਹ ਉਹਨਾਂ ਦੇ ਮੁਖੀ ਹੈ, ਉਹ ਆਪਣੇ ਵੈਬਸਾਈਟ ਚੈਨਲਾਂ ਦੇ ਉੱਪਰ ਜਾਂ ਮੀਡੀਆ ਕਾਨਫਰੰਸ ਕਰਕੇ ਲੋਕਾਂ ਨੂੰ ਸਹੀ ਜਾਣਕਾਰੀ ਦੇ ਰਿਹਾ। ਕਿਉਂ? ਕਿਉਂਕਿ ਗੋਦੀ ਮੀਡੀਆ ਗੱਪ ਹੀ ਬਹੁਤ ਵੱਡੇ ਸੁਣਾ ਰਿਹਾ ਹੈ। ਇਹ ਯੁੱਧ ਤੋਂ ਬਚਣਾ ਤੇ ਟੀਵੀ ਬੰਦ ਕਰ ਦਿਓ ਮਿੱਤਰੋ। ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿਣਾਗਾ, ਕਿਉਂਕਿ ਜਿਹੜੀਆਂ ਹਦਾਇਤਾਂ, ਜਿਹੜੀਆਂ ਗੱਲਾਂ ਯੁੱਧ ਦੇ ਵਿੱਚ ਸਰਕਾਰ ਨੇ ਲਾਗੂ ਕੀਤੀਆਂ ਵੀ ਕੋਈ ਨਫ਼ਰਤ ਫੈਲਾਊਗਾ, ਕੋਈ ਅਫਵਾਹ ਫੈਲਾਊਗਾ, ਉਹਦੇ ਤੇ ਕਾਰਵਾਈ ਹੋਊਗੀ। YouTube ਚੈਨਲਾਂ ਤੇ, ਵੈਬਸਾਈਟ ਚੈਨਲਾਂ ਤੇ ਬੜੀ ਛੇਤੀ ਕਾਰਵਾਈ ਹੋ ਵੀ ਜਾਂਦੀ ਹੈ ਤੇ ਹੋਣੀ ਵੀ ਚਾਹੀਦੀ ਆ, ਕਿਉਂਕਿ ਜਦੋਂ ਹਾਲਾਤ ਆ ਜਿਹੜੇ ਉਹ ਇਸ ਤਰੀਕੇ ਦੇ ਹੋਣ। ਪਰ ਏਸੀ ਰੂਮਾਂ 'ਚ ਵੱਡੇ ਵੱਡੇ ਚੈਨਲ ਚਲਾਉਣ ਵਾਲਿਆਂ ਤੇ ਕਦੋਂ ਕਾਰਵਾਈ ਹੋਊ? ਇਹ ਤੇ ਕੁਝ ਵੀ ਨਹੀਂ ਹੋ ਰਿਹਾ। ਐਡੇ ਵੱਡੇ ਵੱਡੇ ਗੱਪ ਸੁਣਾਏ ਜਾ ਰਹੇ ਨੇ ਇਹਨਾਂ ਦੇ ਵੱਲੋਂ।
ਤੁਸੀਂ ਦੇਖੋ, ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਹਮਲਾ ਹੁੰਦਾ ਪੁੰਛ ਦੇ ਉੱਪਰ, ਕੀ ਅਫਵਾਹ ਫੈਲਾਈ ਗਈ ਕਿ ਗੁਰਦੁਆਰਾ ਸਾਹਿਬ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਕੀਰਤਨ ਕਰਦੇ ਰਾਗੀ ਸਿੰਘ ਦੀ ਮੌਤ ਹੋ ਚੁੱਕੀ ਹੈ। ਇਹ ਗੱਲਾਂ ਸੁਣਾਈਆਂ ਗਈਆਂ ਗੋਦੀ ਮੀਡੀਆ ਦੇ ਵੱਲੋਂ। ਉਸ ਤੋਂ ਬਾਅਦ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦੇ ਨਾਲ ਸੰਪਰਕ ਕੀਤਾ ਗਿਆ, ਉਹਨਾਂ ਨੇ ਗੱਲ ਦੱਸੀ ਕਿ ਹਮਲਾ ਜ਼ਰੂਰ ਹੋਇਆ, ਪਰ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ, ਰਾਗੀ ਸਿੰਘ ਆਪਣੇ ਘਰੇ ਚਲੇ ਗਏ ਸੀ, ਉੱਥੇ ਹਮਲਾ ਹੋਇਆ, ਉੱਥੇ ਉਹਨਾਂ ਦੀ ਮੌਤ ਹੁੰਦੀ ਹੈ। ਉਸ ਤੋਂ ਹੋਰ ਗੱਲ ਦੱਸਦਾ ਕਿ ਜਿਹੜੇ ਅੱਤਵਾਦ ਹੁੰਦਾਗਾ, ਇਹਨਾਂ ਦਾ ਕੋਈ ਈਮਾਨ ਨਹੀਂ, ਇਹਨਾਂ ਦਾ ਕੋਈ ਦੀਨ ਨਹੀਂ, ਇਹਨਾਂ ਨੂੰ ਖਤਮ ਕਰਨਾ ਚਾਹੀਦਾ। ਇਸੇ ਕਰਕੇ ਜਿਹੜੀ ਪੂਰੇ ਲੋਕ ਆ ਉਹ ਚਾਹੁੰਦੇ ਵੀ ਆ, ਕਿਉਂਕਿ 26 ਨਿਰਦੋਸ਼ ਲੋਕਾਂ ਦਾ ਪਹਿਲਗਾਮ ਦੇ ਵਿੱਚ ਕਤਲ ਕਰ ਦਿੱਤਾ ਗਿਆ। ਅੱਤਵਾਦ ਨੂੰ ਸਾਰੇ ਮੁਲਕ ਖਤਮ ਕਰਨਾ ਚਾਹੁੰਦੇ ਨੇ, ਭਾਰਤ ਦਾ ਸਾਥ ਦੇਣਾ ਚਾਹੁੰਦੇ ਨੇ ਤੇ ਦੇ ਵੀ ਰਹੇ ਨੇ। ਪਰ ਜਿਹੜਾ ਗੋਦੀ ਮੀਡੀਆ ਦੇ ਵੱਲੋਂ ਕੀ ਕੀਤਾ ਜਾਂਦਾ ਹੈ ਕਿ ਜੰਮੂ ਦੇ ਵਿੱਚ ਇੱਕ ਮੁਸਲਮ ਜਿਹੜਾ ਟੀਚਰ ਸੀ, ਅਧਿਆਪਕ ਸੀ, ਉਹਦੀ ਮੌਤ ਹੋ ਗਈ। ਉਹਦੀ ਟੋਪੀ ਵਾਲੀ ਫੋਟੋ ਸੀ, ਮਾਂ ਦੇ ਪੁੱਤਾਂ ਨੇ ਉਹਦੀ ਫੋਟੋ ਲਾ ਕੇ ਇਹ ਦੱਸ ਦਿੱਤਾ ਗਿਆ ਕਿ ਇੱਕ ਵੱਡਾ ਅੱਤਵਾਦੀ ਤਸਕਰ ਸੀ, ਜਿਹੜਾ ਲਸ਼ਕਰ ਸੀ ਉਹਦਾ ਮੁਖੀ ਸੀ, ਉਹ ਮਾਰ ਦਿੱਤਾ ਗਿਆ। ਇਹੀ ਖਬਰ ਚਲਾਈ ਗਏ ਗਪੌੜ ਮਾਰ ਮਾਰ ਕੇ। ਮੈਂ ਕਹਿੰਦਾ ਮੋਦੀ ਜੀ, ਇਹਨਾਂ ਤੇ ਪਹਿਲਾਂ ਕਾਰਵਾਈ ਕਰੋ। ਜਿਹੜੇ ਪੰਜਾਬ ਦੇ ਲੋਕ ਨੇ, ਇਹ ਪ੍ਰਸ਼ਾਸਨ ਦੇ ਨਾਲ ਮਿਲ ਕੇ ਚੱਲਦੇ ਨੇ, ਪ੍ਰਸ਼ਾਸਨ ਦਾ ਸਾਥ ਦਿੰਦੇ ਨੇ। ਜਿਵੇਂ ਸਾਡੇ ਜ਼ਿਲ੍ਹਿਆਂ ਦੇ ਡੀਸੀ, ਐਸਐਸਪੀ ਜਾਂ ਜ਼ਿੰਮੇਵਾਰ ਜਿਹੜੇ ਅਧਿਕਾਰੀ ਨੇ, ਉਹ ਜਿਵੇਂ ਜਿਵੇਂ ਹਦਾਇਤਾਂ ਕਰਦੇ ਨੇ, ਸਾਡੇ ਲੋਕ ਉਹਨੂੰ ਫੋਲੋ ਕਰਦੇ ਨੇ ਤੇ ਨਾਲ ਵੀ ਖੜਦੇ ਨੇ। ਉਹੀ ਜਿਹੜੀਆਂ ਹਦਾਇਤਾਂ ਸਾਨੂੰ ਸਰਕਾਰ ਕਰਦੀ ਹੈ ਜਾਂ ਸਾਡੇ ਅਧਿਕਾਰੀ ਕਰਦੇ ਨੇ, ਉਹਨਾਂ ਦੇ ਨਾਲ ਮਿਲ ਜੁਲ ਕੇ ਚੱਲਦੇ ਆ। ਪਰ ਜਿਹੜੀ ਗੱਲ ਫੌਜ ਕਹਿੰਦੀ ਆ, ਉਹਨੂੰ ਸਾਨੂੰ ਫੋਲੋ ਕਰ ਲੈਣਾ ਚਾਹੀਦਾ। ਜੇ ਪਾਕਿਸਤਾਨ ਦੀ ਫੌਜ ਆ, ਜਿਹੜੀ ਆਰਮੀ ਹੈ, ਉਹ ਸਾਡੇ ਨਿਰਦੋਸ਼ਾਂ ਦੇ ਉੱਪਰ ਗੋਲੀਬਾਰੀ ਕਰ ਰਹੀ ਹੈ ਜਾਂ ਉਧਰੋਂ ਮਿਸਾਈਲਾਂ ਛੱਡ ਰਹੀ ਹੈ, ਤੇ ਸਾਡੀ ਆਰਮੀ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ। ਪਰ ਗੋਦੀ ਮੀਡੀਆ ਕੀ ਕਰ ਰਿਹਾ ਹੈ? ਭੋਲੇ ਭਾਲੇ ਲੋਕਾਂ ਨੂੰ ਡਰਾਈ ਜਾਂਦਾ। ਅੱਜ ਆਹ ਹੋ ਗਿਆ। ਇੱਕ ਪਾਸੇ ਤਾਂ ਤੁਸੀਂ ਦੇਖੋ ਉਧਰੋਂ ਮਿਸਾਈਲਾਂ ਚੱਲ ਰਹੀਆਂ, ਉਧਰੋਂ ਗੋਲਾਬਾਰੀ ਹੋ ਰਹੀ ਹੈ, ਉਹ ਸਾਡੇ ਜਿਹੜੀ ਆਰਮੀ ਆ ਉਹ ਉਸ ਦਾ ਜਵਾਬ ਦੇ ਰਹੀ ਹੈ। ਜਿੱਥੇ ਮਿਸਾਈਲ ਡਿੱਗਦੀ ਉਹਦੀਆਂ ਖਬਰਾਂ ਆ ਰਹੀਆਂ, ਤੇ ਗੋਦੀ ਮੀਡੀਆ ਨੇ 5 ਮਿੰਟਾਂ 'ਚ ਪਾਕਿਸਤਾਨ ਤੇ ਕਬਜ਼ਾ ਕਰ ਲਿਆ। ਉਹਨਾਂ ਦੀ ਕਹਿੰਦੇ ਲੋਕੇਸ਼ਨ ਮਿਲ ਗਈ ਆ ਸਾਨੂੰ ਜੀ, ਕਹਿੰਦੇ ਉਹ ਤਾਂ ਜਿਹੜਾ ਉਹਨਾਂ ਦਾ ਪ੍ਰਧਾਨ ਮੰਤਰੀ ਸੀ ਜੀ, ਉਹਨੂੰ ਵੀ ਫੜ ਲਿਆ ਗਿਆ ਜੀ, ਉਹ ਇੱਧਰਲੇ ਪਾਸੇ ਚਲਾ ਗਿਆ। ਮੈਂ ਕਹਿੰਦਾ ਓਨਾ ਯੁੱਧ ਹਜੇ ਬਾਰਡਰਾਂ ਤੇ ਸ਼ੁਰੂ ਨਹੀਂ ਹੋਇਆ। ਹਜੇ ਸਾਡੇ ਲੋਕ ਵਾਰ-ਵਾਰ ਕਹਿ ਰਹੇ ਨੇ ਨੋ ਵਾਰ, ਨੋ ਜੰਗ, ਅਸੀਂ ਨਹੀਂ ਚਾਹੁੰਦੇ ਇਹ ਚੀਜ਼ ਹੋਵੇ, ਨਿਰਦੋਸ਼ ਲੋਕਾਂ ਦਾ ਖੂਨ ਵਹੇ। ਪਰ ਇਹ ਮਾਂ ਦੇ ਪੁੱਤ ਏਸੀ ਵਾਲੇ ਕਮਰਿਆਂ 'ਚ ਬੈਠ ਕੇ ਇੰਨਾ ਜ਼ਿਆਦਾ ਯੁੱਧ ਵਿਖਾ ਰਹੇ ਨੇ, ਜਿਹੜਾ ਪਿਛਲੀਆਂ ਜੰਗਾਂ ਵੇਲੇ ਦੀਆਂ ਵੀਡੀਓ ਆ, ਜਿਹੜੀਆਂ ਫੋਟੋਆਂ ਨੇ, ਉਹੀ ਚਲਾ ਚਲਾ ਕੇ ਲੋਕਾਂ ਨੂੰ ਇਸ ਤਰੀਕੇ ਨਾਲ ਡਰਾ ਰਹੇ ਨੇ। ਨਾ ਇਹਨਾਂ ਨੂੰ ਇਹ ਪਤਾ ਲੱਗਦਾ ਵੀ ਜਿਹੜੇ ਗੋਲੀਬਾਰੀ ਵਿੱਚ ਸ਼ਹੀਦ ਹੋਏ ਨੇ ਸਾਡੇ ਇੱਧਰ ਦੇ ਨਾਗਰਿਕ ਨੇ।
ਸਾਡੇ ਇੱਧਰ ਦੇ ਮੁਸਲਮਾਨ ਭਰਾ ਨੇ ਜਾਂ ਹੋਰ ਲੋਕ ਸ਼ਹੀਦ ਹੋਏ ਨੇ, ਉਹਨਾਂ ਦੀਆਂ ਫੋਟੋਆਂ ਚੱਕ ਚੱਕ ਕੇ ਲਾ ਲਾ ਕੇ ਦਿਖਾਈ ਜਾਂਦੇ ਨੇ ਕਿ ਇਹ ਅੱਤਵਾਦੀ ਮਾਰ ਦਿੱਤੇ ਗਏ ਜੀ, ਉਹਨਾਂ ਦਾ ਏਅਰਪੋਰਟ ਉਡਾ ਦਿੱਤਾ ਗਿਆ ਜੀ। ਸਾਡੇ ਫੌਜ ਦੇ ਸੀਨੀਅਰ ਅਫਸਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਹਾਲੇ ਵੀ ਪਾਕਿਸਤਾਨ ਨੂੰ ਕਹਿੰਦੇ ਆ ਕਿ ਤਣਾਅ ਦੇ ਵਿੱਚ ਨਾ ਆਓ, ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ, ਤੁਸੀਂ ਸੁਧਰੋ। ਉਹ ਬੜੇ ਸਲੀਕੇ ਨਾਲ ਗੱਲ ਕਰ ਰਹੇ ਨੇ, ਪਰ ਗੋਦੀ ਮੀਡੀਆ ਐ ਲੈ ਕੇ ਡੱਬੀ ਸੀਖਾਂ ਵਾਲੀ ਐ ਤੀਲੀ ਜਲਾ ਕੇ ਖੜਾ ਵੀ ਕਦੋਂ ਅਸੀਂ ਮੱਚਦੇ ਸਿਵਿਆਂ ਦੇ ਉੱਤੋਂ ਛੱਲੀ ਭੁੰਨੀਏ, ਤੇ ਛੱਲੀ ਭੁੰਨੀ ਵੀ ਜਾ ਰਹੇ ਨੇ। ਮੈਂ ਕਹਿੰਦਾ ਇਹਨਾਂ ਤੋਂ ਗੁਰੇਜ਼ ਕਰੋ। ਜੇ ਸਰਕਾਰ ਕਾਨੂੰਨ ਜਾਂ ਸਹੀ ਪੱਖਪਾਤ ਦਿਖਾਉਣਾ ਚਾਹੁੰਦੀ ਹੈ, ਇਹਨਾਂ ਦੇ ਉੱਪਰ ਕਾਰਵਾਈ ਕਰਨੀ ਬਣਦੀ ਆ। ਹਾਂ, ਜਿੱਥੇ ਕੋਈ ਹਮਲਾ ਹੋ ਰਿਹਾ ਹੈ, ਉਹਦੀ ਰਿਪੋਰਟ ਆਪਾਂ ਨੂੰ ਨਾਲ ਦੀ ਨਾਲ ਮਿਲ ਰਹੀ ਆ। ਕਈ ਸਹੀ ਚੈਨਲ ਨੇ, ਸਹੀ ਤਰੀਕੇ ਨਾਲ ਦਿਖਾ ਰਹੇ ਨੇ, ਪਰ ਇਹ ਪਤਾ ਨਹੀਂ ਕਿਹੜੇ ਭਰਮ 'ਚ ਬੈਠੇ ਆ, ਮਗਰ ਪੂਰਾ ਮਾਹੌਲ ਬਣਾ ਕੇ। ਵੇਖੋ, ਫੌਜ ਨੇ ਇਹ ਵੀ ਕਿਹਾ ਵੀ ਜਿੱਥੇ ਕਿਤੇ ਲੋੜ ਪਊਗੀ ਉੱਥੇ ਅਸੀਂ ਐਮਰਜੈਂਸੀ ਸਾਇਰਨ ਵਜਾਵਾਂਗੇ, ਠੀਕ ਆ, ਪਰ ਉਸ ਤੋਂ ਬਿਨਾਂ ਸਾਇਰਨ ਆਪਦੇ ਵੱਲੋਂ ਵਜਾ ਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੇ ਇਹ ਮਾਂ ਦੇ ਪੁੱਤ ਗੋਦੀ ਮੀਡੀਆ ਨੇ ਜਦੋਂ ਕੋਈ ਨਿਊਜ਼ ਚਲਾਉਣੀ ਆ, ਪਹਿਲਾਂ ਸਾਇਰਨ ਵਜਾਉਂਦੇ ਨੇ। ਇਹ ਪੂਰਾ ਮਾਹੌਲ ਬਣਦੇ ਨੇ ਲੋਕਾਂ ਨੂੰ ਡਰਾਉਣ ਦਾ। ਉੱਥੇ ਬਹਿ ਬਹਿ ਕੇ ਏਸੀ ਵਾਲੇ ਕਮਰਿਆਂ 'ਚ ਬੰਬ ਜਾਂ ਗੋਲਾਬਾਰੀ 1000 ਕਿਲੋਮੀਟਰ ਦੂਰ ਚੱਲ ਰਹੀ ਆ, 400 ਕਿਲੋਮੀਟਰ ਦੂਰ ਚੱਲ ਰਹੀ ਹੈ, ਤੇ ਇਹ ਇਸ ਤਰੀਕੇ ਨਾਲ 5 ਮਿੰਟਾਂ 'ਚ ਪਾਕਿਸਤਾਨ ਨੂੰ ਢਾਹ ਦਿੰਦੇ ਨੇ, ਪੰਜਾਂ 'ਚ ਬਣਾ ਦਿੰਦੇ ਨੇ, ਕਿਤੇ ਕੁਛ ਕਰਦੇ ਨੇ, ਕਿਤੇ ਕੁਛ ਕਰਦੇ ਨੇ। ਇਹ ਗੁੰਮਰਾਹ ਕਰ ਰਹੇ ਨੇ, ਪਰ ਅਸੀਂ ਇਹੀ ਚਾਹੁੰਦੇ ਆ ਕਿ ਸਹੀ ਜਾਣਕਾਰੀ, ਸਹੀ ਪੋਸਟਾਂ, ਸਹੀ ਗੱਲਬਾਤ ਆ ਜਿਹੜੀ ਸੋਸ਼ਲ ਮੀਡੀਆ ਤੇ ਪਾਓ। ਅਸੀਂ ਤੇ ਇਹ ਚਾਹੁੰਦੇ ਆ ਵੀ ਇਹ ਜੰਗ ਆ ਜਿਹੜੀ ਉਹ ਨਾ ਹੋਵੇ। ਅੱਤਵਾਦ ਦਾ ਖਾਤਮਾ ਸਾਰੇ ਲੋਕ ਚਾਹੁੰਦੇ ਨੇ ਵੀ ਹੋ ਜਾਵੇ, ਪਰ ਇਸ ਤਰੀਕੇ ਨਾਲ ਇਹ ਗੁੰਮਰਾਹ ਕਰ ਰਹੇ ਨੇ। ਇਹਨਾਂ ਤੋਂ ਜਿੰਨਾ ਬਚੀਦਾ ਓਨਾ ਬਚੋ। ਸਾਰੇ ਭੈਣ ਭਰਾ ਸਾਥ ਦਿਓ। ਜਿਹੜੇ ਆਪਣਾ ਪ੍ਰਸ਼ਾਸਨ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਜੋ ਹਦਾਇਤਾਂ ਕਰਦਾ, ਉਹਨੂੰ ਫੋਲੋ ਕਰ ਲਓ। ਇਕੱਠੇ ਨਾ ਹੋਵੋ, ਉਸ ਤਰੀਕੇ ਦੇ ਨਾਲ ਭੀੜ ਨਾ ਕਿਤੇ ਜਮ੍ਹਾਂ ਇਕੱਠੀ ਕਰੋ, ਆਪਣੀਆਂ ਲਾਈਟਾਂ ਬੰਦ ਕਰੋ, ਜੋ ਪ੍ਰਸ਼ਾਸਨ ਕਹਿ ਰਿਹਾ। ਤੇ ਜਿਹੜਾ ਇਹ ਗਪੌੜਪੁਣਾ, ਜਿਹੜਾ ਇਹ ਝੂਠਪੁਣਾ ਦਿਖਾ ਰਹੇ ਨੇ, ਇਹਦੇ ਤੋਂ ਜਿੰਨਾ ਬਚਿਆ ਜਾਂਦਾ ਓਨਾ ਬਚੋ। ਧੰਨਵਾਦ।